ਪਿੰਡ ਕੱਲਾ ਵਿਖੇ ਪਹੁੰਚੇ ਹੋ ਸਰ ਕੀ ਇਥੇ ਘਟਨਾ ਹੋਈ ਇਥੇ ਤੁਸੀਂ ਮੌਕੇ ਤੇ ਪੁੱਜੇ ਹੋਣ ਜਿਹੜੇ ਅੱਜ ਕੱਲ ਦੇ ਹਾਲਾਤ ਚੱਲ ਰਹੇ ਗਏ ਸਾਨੂੰ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਜਿਹੜੀ ਅਭਿਮਨੂ ਰਾਣਾ ਜੀ ਆਈਪੀ ਸੋ ਇਹ ਲੋਕ ਬਿਲਕੁਲ ਸਖਤ ਰਹਤੇ ਹੈਗੇ ਜਿਹਦੇ ਵਿੱਚ ਚਿੱਟਾ ਹੋ ਗਿਆ ਗੈਂਗਸਟਰ ਹੋ ਗਿਆ ਇਹਨੂੰ ਆਪਾਂ ਫਿਨਿਸ਼ ਕਰਨਾ ਹੈ ਪੰਜਾਬ ਦੇ ਚੰਗੇ ਮਾਹੌਲ ਲੈ ਕੇ ਜਾਣੇਗਾ ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਗਈ ਹੈ ਹਰ ਪਿੰਡ ਦੇ ਮੋਹਤਪੁਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ ਕਿਹੜੇ-ਕਿਹੜੇ ਬੰਦੇ ਜਿਹੜੇ ਮਾੜੇ ਨੇ ਜਿਹੜੇ ਗੈਂਗ ਇਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਕਿ ਤੇ ਇਹਦੇ ਕਰਿਆ ਜੀ ਸਵੇਰੇ ਰੇਡ ਕੀਤੀ ਸੀਗੀ ਤੇ ਰੇਡ ਕਰੰਦੇ ਬਾਅਦ ਇਹਨਾਂ ਨੇ ਕੀ ਕੀਤਾ ਗਿਆ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ ਛੁਡਾਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀਗੀ ਉਸ ਵਾਰ ਇਹਦੇ ਫਾਇਰ ਕੀਤੇ ਸਾਡੇ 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 ਮਲਾਜ਼ਮਾਂ ਦੇ ਪਰ ਗੱਡੀ ਸਾਰੀ ਫਾਇਰ ਨਾਲ ਟੁੱਟ ਗਈਗੀ ਸੋ ਇਹ ਇਹਨਾਂ ਦੇ ਵਿੱਚ ਸੀ ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਆ ਗਿਆ ਇਹੀ ਕੱਲੀ ਫੈਮਿਲੀ ਹੈ ਜਿਹੜੀ ਇੱਥੇ ਆ ਕੰਮ ਕਰਦੀ ਹੈ ਪੰਚਾਇਤ ਨੇ ਵੀ ਪੂਰੇ ਨੂੰ ਸਮਝਾ ਕੇ ਦੇਖ ਲਿਆ ਆਂਡ ਗਵਾਂਡੇ ਵੀ ਸਮਝਾ ਲਿਆ ਪਰ ਇਹ ਨਹੀਂ ਸਮਝੇ ਉਹਨਾਂ ਨੇ ਇਹ ਕਾਗਜ਼ ਦੇਖ ਰਹੇ ਨੇ ਘਰ ਦੇ ਜਿਹੜੇ ਡਾਕੂਮੈਂਟ ਕੀ ਇਹਦੇ ਇੰਨੀ ਆਮਦਨ ਕਿੱਥੋਂ ਹੋएगी ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈ ਸਾਰਾ ਤੇ ਅਸੀਂ ਜਲਦੋ ਜਲਦ ਹੋਏਗਾ ਵੀ ਅਨੁਸਾਰੀ ਡਿਸਪੋਜ਼ ਆਵਗਾਗੇ ਤੈਨੂੰ ਪੰਜਾਬ ਸਰਕਾਰ ਦੇ ਖਾਤੇ ਜਿਵਾਉਂਗੇ ਕੋਈ ਹਮਲਾ ਹਮਲਗਰਾਂ ਪੁਲਿਸ ਕਰਮੀ ਦੇ ਵੀ ਛੱਟ ਲੱਗੀ ਕਿਸੇ ਦੇ ਹਾਂ ਸਾਡੇ ਵੀ ਸਾਡੇ ਵਜੀ ਵਰਦੀਆਂ ਸਾਡੀ ਫਾੜੀ ਗਈ ਉਸ ਤੋਂ ਇਟਾ-ਉਟਾ ਇਹਨਾਂ ਨੇ ਮਾਰਿਆ ਜੋ ਫਾਇਰ ਮਾਰਿਆ ਪਹਿਲੇ ਪਹਿਲੇ ਫਾਇਰ ਵਿੱਚ ਚਾਰ ਗਨਾਂ ਗੋਲੀਆਂ ਮਾਰੀਆਂ ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਿਆ ਫਿਰ ਇਟਾਂ ਮਾਰਨ ਲੱਗ ਪਏ ਇਹ ਤਾਂ ਮੁਸ਼ਕਲ ਨਾਲ ਬਚਾ ਕੇ ਬੁਝਾ ਹੋ ਗਿਆ ਨੀ ਤੇ ਬਹੁਤ ਬਹੁ ਸਰਨ ਕੀ ਕਾਰਵਾਈ ਕੀਤੀ ਹੋਈ ਨੇ ਉਹਨੇ ਫਾਈਲ ਲੋ ਜਿੱਤੀ ਜਾਏਗੀ ਹੁਣ ਥਲੇ ਦੇ ਭੱਜੇ ਗਿਆ ਇਹਨੂੰ ਲੱਬਿਆ ਜਾਏਗਾ ਕੋਰਡਨ ਸਾਰਾ ਲੱਗਾ ਹੋਏਗਾ ਸਵੇਰੇ 4 ਵਜੇ ਦੀ ਰੇਡ ਹੈਗੀ ਸਾਡੇ ਉਧਰ ਦੇਖ ਲੋ 6:30 7 ਵਜੇ ਗਿਆ ਸਾਰਾ ਜਿਹੜਾ ਹੈਗਾ ਪਿੰਡ ਸੀਲ ਕੀਤਾ ਹੈਗਾ ਇਹਨੂੰ ਲੱਭ ਰਹੇ ਆ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਆ ਵੀ ਕਿਤੇ ਕਿਤੇ ਜਿਸ ਵੇਲੇ ਮਿਲਣਗੇ ਜੋ ਲੀਗਲ ਪ੍ਰੋਸੈਸ ਹੋਏਗਾ ਉਹੀ ਕਰਾਂਗੇ ਇਹ ਕੋਈ ਅਰੇ ਤੁਹਾਡੇ ਛੋਟੇ ਛੋਟੇ ਬੱਚੇ ਕਾ ਤੁਹਾਡੇ ਬੱਚੇ ਹੈਗੇ ਹਾਂ ਜੀ ਸਰ ਇਸੇ ਪਿੰਡ ਚ ਰਹਿਣੇ ਹੈਗੇ ਇਹ ਵੜੀ ਕਿਹੜੀ ਗੱਲ ਹੈ ਜਿਹੜਾ ਬੰਦਾ ਆ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛਡਾਓ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੀ ਕੋਈ ਆ ਕੇ ਇਹ ਕੀ ਗੱਲ ਗਾਡੀ ਗੱਡੀ ਤੋੜਦੀ ਚੀ ਹੈ ਸਾਡੇ ਮਰਾਜ਼ਮਾਂ ਦੇ ਸਾਡੇ ਵਜੀ ਗਿਆ ਜੀ ਕਿਥੋਂ ਰਹਿ ਲੈਣੂ ਮੈਨੂੰ ਮੈਂ ਲੈ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ ਜੀ ਪਾੜ ਦੂੰਗਾ ਮੈਂ ਸਹੀ ਗੱਲ ਦੱਸਾਂਗਾ ਕਾਲੂ ਤੁਸੀਂ ਆਪਦੇ ਬੱਚੇ ਨਹੀਂ ਰੱਖਨੇ ਅਸੀਂ ਛੋਟੇ ਛੋਟੇ ਬੱਚੇ ਦੂਰੇ ਫਿਰਦੇ ਹੈਗੇ ਤੁਸੀਂ ਚੰਦੋ ਵੀ ਹਾਂ ਵੀ ਲੈ ਕੇ ਕੁੜ ਯਾਰ ਇੰਨੇ ਜੁਈ ਸਾਰੇ ਜਵਾਨ ਜਵਾਨ ਮੁੰਡੇ ਖੜੇ ਸਾਰੇ ਇਹਦੇ ਜੁਰਤ ਕਿੰਨਾ ਛਲੇ ਕੋਈ ਕਰ ਦੇਗਾ ਅੱਗੇ ਲੈ ਕੇ ਜੇ ਬੱਚ ਸੱਚ ਬੋਦਾ ਨਹੀਂ ਬੋਦਾਂਗਾ ਫੇ ਇਹਨਾਂ ਦੀ ਕੀ ਜੁਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ ਤੁਸੀਂ ਆਵ ਜੁੱਤੀ ਫੇਰੀ ਹੁੰਦੀ ਸਾਨੂੰ ਆਣ ਦੀ ਲੋੜੀ ਦਾ ਬੋਏ ਯਾਰ ਹਾਂ ਜੀ ਅੱਛਾ ਬੇ ਯਾਰ ਇਹ ਤੁਸੀਂ ਮੁੰਡੇ ਤੋਂ ਸਾਡੀ ਐਨਜੀਓ ਕੋਈ ਨਹੀਂ ਬਣੀ ਗਿਆ ਸਰ ਬਣੀਏ ਬਣਾਓ ਯਾਰ ਜੁਸਤੀ ਸਾਹਿਬ ਨੇ ਸਰ ਬਣਾਈ 24 ਖਵਾਏ ਪਰ ਨਹੀਂ ਲੋਕ ਚਾਲਦੇ ਸਰ ਗੱਲ ਪੈਂਦੀ ਗੱਲ ਪੈਂਦੇ ਸਾਨੂੰ ਦੱਸੋ ਸਹੀ ਨੇ ਗੱਲ ਪੈਂਦੀ ਜੇ ਹੁਣ ਗੱਲ ਪੈਂਦਾ ਸੌਦਾ ਦਿਖਾਉਂਦਾ ਦਿਨ ਮੈਂ ਸਰ ਉਹ ਤਾਂ ਪੁਲਿਸ ਵੀ ਛੱਡ ਦਿੰਦੀ ਸਾਰਾ ਘਰ ਦੇ ਘਰ ਨਾਲ ਇਹਦਾ ਉਜਾੜਦਾ ਨਹੀਂ ਮੈਨੂੰ ਦੱਸੋ ਸਰ ਉਹ ਤਾਂ ਪੁਲਿਸ ਵੀ ਛੱਡ ਦਿੰਦੀ ਜਿੰਨੂੰ ਫੜਦੇ ਨਾ ਛੱਡ ਦਿੰਦੇ ਜਿਸ ਜਿਸ ਦੀ ਗੱਲ ਹੋ ਗਈ ਜਿਸ ਦੀ ਗੱਲ ਹੋ ਗਈ ਜਿਹਦੇ ਹੁੰਦੀ ਗੱਲ ਹਾਂ ਜੀ ਹੋਰ ਤਾਂ ਤੁਸੀਂ ਆਪਣੇ ਕੀ ਚੱਲਦਾ ਇਹ ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ ਫਿਰ ਆ ਮਾਤਾ ਸਾੜੀ ਬੈਠੀ ਮਾਤਾ ਤੁਸੀਂ ਕੋਈ ਨਹੀਂ ਦੱਸਦੇ ਕਿ ਰਾਜੀ ਹੈਗੇ ਆ ਤੂੰ ਯਾ ਬਰੇ ਬੱਚੇ ਕੱਲ ਨੂੰ ਪਾਲਣੇ ਕਿ ਨਹੀਂ ਪਾਲਣੇਗੇ ਇਹਨਾਂ ਜਿਹਾ ਜੀ ਜੀ ਤੁਸੀਂ ਦਿਖਾਓਗੇ ਵੀ ਆਹ ਚਾਕੂ ਛੁੜੀਆਂ ਦੇ ਨਾਲੇ ਕਿੱਤਾ ਦਿਖਾਉਗੇ ਆਂਡ ਗੌਰ ਤੁਸੀਂ ਰੰਧਾ ਤੁਸ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਸਨ ਜੁੱਟ ਦੇਖ ਲੋ ਕਿ ਦੀ ਕੀ ਨਾ ਕਹਿੰਦੇ ਹਾਲੇ ਪੁੱਛ ਕੇ ਅਗਲਾ ਕਰਦਾ ਅੱਜ ਵੀ ਜਮੀਂ ਦੋੜ ਨਹੀਂ ਦੇ ਰਹੇ ਨੇ ਲੈ ਹੁਣ ਵੜ ਕੇ ਦੇਖੀ ਇੱਥੇ ਜੋ ਨਾਂ ਚੜਵਾਤਾ ਘਰੇ ਦਾ ਮੈਂ ਅੱਜ ਅਲੀ ਗੱਲ ਹੈ ਕਿਤੇ ਸ਼ਰਮ ਹੁੰਦੀ ਸਾਰਾ ਪਿੰਡ ਇੱਕ ਪਾਸੇ ਹੈਗੀ ਨਹੀਂ ਹੈਗੇ ਵੇਜਦਾ ਕਿ ਨਹੀਂ ਵੇਜ ਹੈਗੇ ਫਿਰ